ਘੋਰ ਦੁਖਿਯੰ ਅਨਕ ਹਤਿਯੰ ਜਨਮ ਦਾਰਿਦਰੰ ਮਹਾ ਬਿਖਿਆਦੰ ਮਿਟੰਤ ਸਗਲ ਸਿਮਰੰਤ ਹਰਿ ਨਾਮ, ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸੰਸਕ੍ਰਿਤ ਦੇ ਸ਼ਲੋਕਾਂ ਦੇ ਵਿੱਚ ਇਹ ਬਚਨ ਕਰਦੇ ਨੇ। ਘੋਰ ਦੁਖਿਯੰ, ਕਿੰਨੇ ਦੁੱਖ, ਡਰਾਉਣੇ ਦੁੱਖ ਜਿਹੜੇ ਨੇ, ਅਨਕ ਹਤਿਯੰਗ, ਕਿੰਨੇ ਹੱਤਿਆਵਾਂ ਕੀਤੀਆਂ ਹੋਣ, ਹਾਂਜੀ। ਫਿਰ ਕਹਿੰਦੇ ਮਹਾਵਿਖਿਆਦੰਗ ਜਨਮ ਦਾਰਿਦਰੰਗ ਮਹਾਵਿਖਿਆਦੰਗ, ਜਨਮ ਤੋਂ ਦਰਿਦਰ ਹੋਵੇ ਮਨੁੱਖ, ਵੀ ਘਰੇ ਗਰੀਬੀ ਹੋਵੇ। ਵਿਪਰ ਸੁਦਾਮਾ ਦਾਰਿਦ ਭੰਜ, ਰੇ ਮਨ ਤੂੰ ਵੀ ਭਜ ਗੋਬਿੰਦ। ਵੀ ਜਿਸ ਤਰ੍ਹਾਂ ਗਰੀਬ ਸੁਦਾਮਾ, ਉਹਦੀ ਗਰੀਬੀ ਦੂਰ ਕੀਤੀ ਰੱਬ ਨੇ ਤੇ ਤੇਰੀ ਵੀ ਕਰ ਦੇਵੇਗਾ। ਇਸ ਕਰਕੇ ਤੂੰ ਵੀ ਗੋਬਿੰਦ ਨੂੰ ਭਜ, ਉਸ ਪ੍ਰਮਾਤਮਾ ਦਾ ਸਿਮਰਨ ਕਰ। ਦੁੱਖ ਪਰਹਰ ਸੁਖ ਘਰ ਲੈ ਜਾਏ, ਦੁੱਖ ਪਰਹਰ, ਦੁੱਖ ਪਰੇ ਹੋ ਜਾਣਗੇ, ਚਲੇ ਜਾਣਗੇ ਸਾਰੇ ਦੇ ਸਾਰੇ ਜਿੰਨੇ ਵੀ ਹਨ, ਭਾਵੇਂ ਸਰੀਰ ਦੇ ਨੇ, ਭਾਵੇਂ ਮਨ ਦੇ ਨੇ, ਭਾਵੇਂ ਸਮਾਜ ਦੇ ਨੇ, ਭਾਵੇਂ ਸਾਡੇ ਪਰਿਵਾਰ ਦੇ ਨੇ, ਹਾਂਜੀ, ਭਾਵੇਂ ਅੰਦਰਲੇ ਬਾਹਰਲੇ, ਭਾਵੇਂ ਜਨਮ ਮਰਨ ਦੁੱਖ ਭਾਰੀ, ਸਾਰੇ ਦੇ ਸਾਰੇ। ਤੇ ਸੁੱਖ ਜਿੰਨੇ ਵੀ ਹਨ ਤੇਰੀ ਝੋਲੀ ਗੁਰੂ ਨੇ ਪਾ ਦੇਣੇ ਆ, ਹਾਂਜੀ, ਸਾਰੇ ਸੁੱਖ ਤੇਰੀ ਝੋਲੀ ਪਾ ਦੇਣੇ ਗੁਰੂ ਸਾਹਿਬ ਨੇ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰਮੁਖ, ਪਹਿਲਾਂ ਤਾਂ ਇਸ ਲਫ਼ਜ਼ ਨੂੰ ਸਮਝੀਏ ਆਪਾਂ। ਗੁਰਮੁਖ ਕੌਣ ਹੈ? ਜਿਹਦਾ ਮੁਖ ਗੁਰੂ ਦੇ ਵੱਲ ਹੈ, ਜਿਹੜਾ ਆਪਣੇ ਮੂੰਹ ਨੂੰ ਗੁਰੂ ਦੇ ਵੱਲ ਰੱਖਦਾ। ਮੂੰਹ ਦਾ ਮਤਲਬ ਇਹ ਨਹੀਂ, ਮੂੰਹ ਦਾ ਭਾਵ ਹੈ ਕਿ ਆਪਣਾ ਮਨ, ਆਪਣਾ ਸੁਭਾਅ, ਆਪਣੀ ਬਿਰਤੀ, ਹਾਂਜੀ, ਤੇ ਗੁਰੂ ਦੇ ਵੱਲ ਰੱਖਦਾ। ਹਰ ਵੇਲੇ ਗੁਰੂ ਦਾ ਧਿਆਨ ਆਪਣੇ ਧਿਆਨ ਦੇ ਵਿੱਚ। ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ। ਹਾਂਜੀ, ਜਿਹੜਾ ਧਿਆਨ ਹੈ, ਪੰਚਾਂ ਕਾ ਗੁਰ ਏਕ ਧਿਆਨ। ਜਿਹੜੇ ਪੰਚ ਨੇ, ਪ੍ਰਵਾਨ ਨੇ, ਜਿਹੜੇ ਗੁਰੂ ਨਾਲ ਜੁੜੇ ਹੋਏ ਨੇ, ਉਹਨਾਂ ਦੀ ਇੱਕੋ ਹੀ ਖਾਸੀਅਤ ਹੈ ਕਿ ਉਹਨਾਂ ਦਾ ਧਿਆਨ ਗੁਰੂ ਦੇ ਵੱਲ ਹੈ। ਇੱਥੇ ਗੁਰਮੁਖ ਜਿਨ੍ਹਾਂ ਦੇ ਮੁਖ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਕਰਦੇ ਨੇ ਹਰ ਵੇਲੇ, ਵਾਹਿਗੁਰੂ ਵਾਹਿਗੁਰੂ, ਹਾਂਜੀ, ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਉੱਠਦਿਆਂ ਬਹਿੰਦਿਆਂ ਸੌਂਦਿਆਂ ਨਾਮ ਨਾਲ ਜੁੜੇ ਹੋਏ ਨੇ, ਉਹ ਗੁਰਮੁਖ ਨੇ। ਹਾਂਜੀ, ਜਿਹਨਾਂ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹ ਪੂਰੇ ਸੰਤ ਨੇ, ਮਹਾਂਪੁਰਸ਼ ਨੇ, ਉਹ ਗੁਰਮੁਖ ਨੇ।
ਜਿਨ੍ਹਾਂ ਦਾ ਗੁਰੂ ਵੱਲ ਧਿਆਨ ਹੈ, ਮੁਖ ਵਿੱਚ ਗੁਰੂ ਹੈ, ਗੁਰੂ ਦੇ ਵੱਲ ਮੁਖ ਹੈ, ਹੈਂ ਜੀ, ਧਿਆਨ ਆਪਣਾ ਧਿਆਨ ਆਪਣੀ ਬਿਰਤੀ ਗੁਰੂ ਦੇ ਵੱਲ ਰੱਖਦੇ ਨੇ ਗੁਰਮੁਖ ਨੇ। ਤੇ ਹੋਰ ਗੁਰਮੁਖ ਕਿਹੜੇ ਨੇ? ਨਾਦੰ, ਗੁਰਮੁਖ ਨਾਦ ਨਾਲ ਜੁੜਿਆ, ਸ਼ਬਦ ਨਾਲ ਜੁੜਿਆ। ਨਾਦ ਦਾ ਭਾਵ ਸ਼ਬਦ, ਕਿਉਂਕਿ ਸਭ ਤੋਂ ਪਹਿਲਾਂ ਸ਼ਬਦ ਹੀ ਪੈਦਾ ਹੋਇਆ ਸੀ। ਸੰਸਾਰ ਜਿਹੜਾ ਨਾਦ ਨਾਲ ਹੀ ਪੈਦਾ ਹੋਇਆ। ਇਸ ਕਰਕੇ ਜਿਹੜਾ ਨਾਦ ਹੈ ਉਹ ਸੰਸਾਰ ਦਾ ਜਨਮਦਾਤਾ ਹੈ, ਨਾਦ ਜਿਹੜਾ। ਇਸ ਕਰਕੇ ਗੁਰਮੁਖ ਆਪਣਾ ਧਿਆਨ ਸ਼ਬਦ ਵੱਲ ਜੋੜ ਕੇ ਰੱਖਦਾ ਹੈ। ਗੁਰਮੁਖ ਵੇਦੰਗ, ਧਾਰਮਿਕ ਗ੍ਰੰਥਾਂ ਦਾ ਅਧਿਐਨ ਕਰਨਾ ਗੁਰਮੁਖਾਂ ਦੇ ਕੰਮ ਨੇ। ਗੁਰਮੁਖ ਧਾਰਮਿਕ ਗ੍ਰੰਥਾਂ ਦਾ ਅਧਿਐਨ ਕਰਦਾ, ਉਹਨਾਂ ਨੂੰ ਵਿਚਾਰਦਾ, ਉਹਨਾਂ ਨੂੰ ਪੜ੍ਹਦਾ, ਕਿਉਂਕਿ ਉਹ ਵੀ ਮਹਾਂਪੁਰਸ਼ਾਂ ਦੇ ਲਿਖੇ ਹੋਏ ਨੇ। ਗੁਰੂ ਦੀ ਬਾਣੀ ਦਾ ਧਿਆਨ ਧਰਦਾ, ਗੁਰੂ ਦੀ ਬਾਣੀ ਦਾ ਵਿਚਾਰ ਕਰਦਾ, ਗੁਰੂ ਦੀ ਬਾਣੀ ਨੂੰ ਪੜ੍ਹਦਾ, ਜੁੜਦਾ। ਵੇਦ ਉਹਨਾਂ ਨੂੰ ਕਹਿੰਦੇ ਜਿਹੜੇ ਮਹਾਂਪੁਰਸ਼ਾਂ ਦੇ ਬਚਨ ਉਚਾਰਨ ਕੀਤੇ ਨੇ, ਜਿਸ ਤਰ੍ਹਾਂ ਗੁਰੂ ਸਾਹਿਬ ਦੀ ਬਾਣੀ ਹਾਂਜੀ, ਜਿਸ ਤਰ੍ਹਾਂ ਚਾਰ ਵੇਦ ਹੈ, ਉਹ ਵੀ ਮਹਾਰਾਜ ਜੀ ਕਹਿੰਦੇ ਨਾਭ ਕਮਲ ਤੇ ਬ੍ਰਹਮਾ ਉਪਜੇ, ਵੇਦ ਪੜ੍ਹੇ ਲੈ ਕੰਠ ਸਵਾਰ, ਤਾਂ ਕੋ ਅੰਤ ਨਾ ਜਾਈ ਲਖਿਆ, ਆਵਤ ਜਾਤ ਰਹਿ ਗੁਬਾਰ, ਪ੍ਰੀਤਮ ਕਿਉ ਵਿਸਰੈ ਮੇਰੇ ਪ੍ਰਾਣ ਆਧਾਰ। ਤੇ ਉਹ ਪ੍ਰਮਾਤਮਾ ਉਹਨਾਂ ਦੇ ਜਿਹੜੇ ਮਹਾਂਪੁਰਸ਼ ਹੋਏ ਨੇ, ਗੁਰਮੁਖ ਜਨ ਹੋਏ ਨੇ, ਜਿਨ੍ਹਾਂ ਨੇ ਉਹ ਧਾਰਮਿਕ ਗ੍ਰੰਥ ਲਿਖੇ ਨੇ, ਹਾਂਜੀ, ਉਹਨਾਂ ਦਾ ਅਧਿਐਨ ਕਰਦਾ, ਉਹਨਾਂ ਨੂੰ ਪੜ੍ਹਦਾ, ਉਹਨਾਂ ਨੂੰ ਗਾਉਂਦਾ, ਉਹਨਾਂ ਨੂੰ ਸੁਣਦਾ, ਗੁਰੂ ਦੀ ਬਾਣੀ ਨੂੰ ਗਾਉਂਦਾ ਸੁਣਦਾ, ਉਹ ਗੁਰਮੁਖ ਨੇ। ਇਸ ਕਰਕੇ ਮਹਾਰਾਜ ਜੀ ਕਹਿੰਦੇ ਗੁਰਮੁਖ ਰਿਹਾ ਸਮਾਈ, ਤੇ ਗੁਰਮੁਖ ਆਪਣੇ ਗੁਰੂ ਨਾਲ, ਆਪਣੇ ਵਾਹਿਗੁਰੂ ਨਾਲ ਸਮਾਇਆ ਰਹਿੰਦਾ। ਜਿਹੜਾ ਪਰਮਾਤਮਾ ਹਰ ਥਾਂ ਤੇ ਸਮਾਇਆ, ਉਹਦੇ ਨਾਲ ਜੁੜਿਆ ਰਹਿੰਦਾ ਹਰ ਵੇਲੇ, ਉਹ ਤੋਂ ਪਰੇ ਨਹੀਂ ਹੁੰਦਾ। ਭਾਵੇਂ ਕੰਮ ਕਾਜ ਕਰੇਗਾ, ਦੁਨੀਆ ਦੇ ਵਿੱਚ ਵਿਚਰੇਗਾ, ਸੰਸਾਰ ਵਿੱਚ ਰਹੇਗਾ, ਘਰ ਵਿੱਚ ਵੀ, ਪਰਿਵਾਰ ਵਿੱਚ ਵੀ, ਹਾਂਜੀ, ਦੁਨੀਆਦਾਰੀ ਦੁਕਾਨਦਾਰੀ ਵੀ ਕਰੇਗਾ, ਪਰ ਮਨ ਜਿਹੜਾ ਆਪਣੇ ਗੁਰੂ ਨਾਲ ਜੋੜ ਕੇ ਰੱਖੇਗਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਗੁਰਮੁਖਾਂ ਦਾ ਇਹ ਸੁਭਾਅ ਹੈ ਕਿ ਗੁਰਮੁਖ ਉਹ ਪਰਮਾਤਮਾ ਨਾਲ ਜੁੜਿਆ ਰਹਿੰਦਾ। ਅੱਗੇ ਗੁਰੂ ਸਾਹਿਬ ਕਹਿੰਦੇ ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ। ਹੁਣ ਇਹਨੂੰ ਆਪਾਂ ਜੇਕਰ ਸ਼ਬਦ ਨੂੰ ਵਿਚਾਰ ਕਰੀਏ, ਬੜਾ ਡੂੰਘਾ ਸ਼ਬਦ ਹੈ ਤੇ ਇਹਦੇ ਵਿੱਚ ਵਿਰੋਧ ਨਹੀਂ ਹੋਣਾ ਚਾਹੀਦਾ। ਗੁਰੂ ਦੀ ਬਾਣੀ ਦੀ ਜਿਹੜੀ ਵਿਚਾਰ ਹੈ ਉਹ ਸਰਵੋਤਮ ਹੈ। ਵਿਚਾਰ ਇਹ ਹੈ ਕਿਉਂਕਿ ਤਿੰਨੇ ਪਾਸੇ ਗੁਰੂ ਦਾ ਜਿਹੜਾ ਉਚਾਰਨ ਹੋਇਆ, ਗੁਰ ਈਸਰ, ਇਹਦੇ ਵਿੱਚ ਗੁਰੂ ਲਿਖਿਆ, ਗੁਰ ਗੋਰਖ ਬਰਮਾ ਹੈ ਜੀ, ਫਿਰ ਗੁਰ ਪਾਰਵਤੀ ਮਾਈ ਹੈ ਜੀ। ਗੁਰੂ ਸਾਹਿਬ ਕਹਿੰਦੇ ਵੀ ਦੇਖੋ ਇਹ ਜਿਹੜੇ ਈਸ਼ਰ ਹੈ ਕੋਈ ਛੋਟਾ ਮੋਟਾ ਕੋਈ ਵਿਅਕਤੀ ਨਹੀਂ ਹੈ। ਈਸ਼ਰ ਜਿਹੜਾ ਈਸ਼ਵਰ, ਰੱਬ ਦੀ ਗੱਲ ਨਹੀਂ ਹੈ, ਈਸ਼ਵਰ ਜਿਹੜਾ ਉਹ ਸ਼ਿਵ ਜੀ ਭਗਵਾਨ ਨੂੰ ਕਿਹਾ।
ਈਸ਼ਵਰ ਪਾਰਵਤੀ ਦਾ ਪਤੀ, ਇਸ ਦਾ ਪਤੀ ਈਸ਼ਵਰ, ਇਸ ਨੂੰ ਵਰਨ ਵਾਲਾ ਹੈ ਜੀ। ਤੇ ਉਹ ਬੜੀ ਧਿਆਨ ਪਰਮੇਸ਼ਰ ਦੇ ਨਾਲ ਜੋੜੀ ਰੱਖਦੇ ਸਨ। ਪਰਮਾਤਮਾ ਦਾ ਉਹਨਾਂ ਨੇ ਬੜੀ ਬੰਦਗੀ ਕੀਤੀ ਹੈ, ਬੜਾ ਸਿਮਰਨ ਕੀਤਾ, ਬੜਾ ਨਾਮ ਜਪਿਆ ਉਹਨਾਂ ਨੇ, ਹਾਂਜੀ। ਤੇ ਅੱਗੇ ਜਿਹੜਾ ਗੋਰਖ ਵੀ, ਇਹ ਵੀ ਬਹੁਤ ਵੱਡਾ ਇੱਕ ਜਿਹੜਾ ਹੋਇਆ ਜੋਗੀ ਹੋਇਆ, ਇਹ ਸਿੱਧ ਹੋਇਆ। ਇਹ ਜਿਹੜੀ ਸਮਾਧੀ ਬੜੀ ਲਾਉਂਦਾ ਸੀਗਾ ਤੇ ਗੁਰੂ ਸਾਹਿਬ ਨਾਲ ਇਹਦੀ ਗੁਫਤ ਵੀ ਹੋਈ ਹੈ। ਜੇ ਗੁਰਮੁਖ ਨਾ ਹੁੰਦਾ ਤੇ ਗੁਰੂ ਸਾਹਿਬ ਇਹਦੇ ਕੋਲ ਨਹੀਂ ਜਾਂਦੇ। ਗਏ ਸੀ ਨਾ, ਤਾਂ ਹੀ ਗਏ ਸੀ ਵੀ ਇਹ ਚੰਗਾ ਬੰਦਾ ਹੈ, ਗੁਰਮੁਖ ਹੈ, ਰੱਬ ਨਾਲ ਜੁੜਿਆ ਹੋਇਆ। ਤੇ ਉਹਨਾਂ ਸਮਿਆਂ ਦੇ ਵਿੱਚ ਇਹਨਾਂ ਦੇਵਤਿਆਂ ਦੀ ਪੂਜਾ ਹੁੰਦੀ ਸੀ, ਹੁਣ ਵੀ ਹੁੰਦੀ ਹੈ। ਹੁਣ ਗੋਰਖ ਹੈ, ਫਿਰ ਬ੍ਰਹਮਾ ਜੀ ਨੇ, ਸ੍ਰਿਸ਼ਟੀ ਦੇ ਰਚੀਅਤਾ ਉਹਨਾਂ ਨੂੰ ਕਿਹਾ ਜਾਂਦਾ, ਬ੍ਰਹਮਾ ਜੀ ਸ੍ਰਿਸ਼ਟੀ ਦੇ ਰਚੀਅਤਾ ਕਿਹਾ ਜਾਂਦਾ, ਕਿਉਂਕਿ ਸਭ ਤੋਂ ਪਹਿਲਾਂ ਜਿਹੜੇ ਬ੍ਰਹਮਾ ਜੀ ਹੋਏ ਨੇ ਦੁਨੀਆ ਦੇ ਵਿੱਚ। ਫਿਰ ਉਹਨਾਂ ਨੇ ਵੇਦਾਂ ਦਾ ਉਚਾਰਨ ਕੀਤਾ, ਹਾਂਜੀ। ਫਿਰ ਉਹਨਾਂ ਨੇ ਜਦੋਂ ਵੇਖਿਆ ਨਾਭ ਕਮਲ ਤੇ ਬ੍ਰਹਮਾ ਉਪਜੇ, ਬੜੀ ਇੱਕ ਸੁੰਦਰ ਕਥਾ ਹੈ, ਇੱਕ ਗਾਥਾ ਹੈ। ਦੇਖਿਆ ਉਹਨਾਂ ਨੇ ਇੱਧਰ ਉੱਧਰ ਪਾਣੀ ਦੇ ਵਿੱਚ ਮੈਂ ਇਕੱਲਾ ਹੀ ਹਾਂ, ਮੈਂ ਇਕੱਲਾ ਹੀ ਹਾਂ ਤੇ ਕੋਈ ਹੈ ਨਹੀਂ, ਇਹਦਾ ਮਤਲਬ ਮੈਂ ਹੀ ਹਾਂ। ਉਹਨੇ ਦੇਖਿਆ ਚਾਰੋਂ ਪਾਸੇ ਵੀ ਆ ਜਿਹੜਾ ਇੰਨੀ ਧਰਤੀ, ਆਕਾਸ਼, ਇਹ ਪਾਣੀ ਬਣਿਆ ਹੋਇਆ, ਉੱਪਰ ਸੂਰਜ ਜਿਹੜਾ ਉਹ ਚਮਕਦਾ ਪਿਆ, ਵੀ ਇਹ ਸਭ ਮੇਰਾ ਹੀ ਪ੍ਰਤਾਪ ਹੈ, ਹਾਂਜੀ। ਇਸ ਤਰ੍ਹਾਂ ਹੋ ਗਿਆ। ਉਹ ਤੋਂ ਬਾਅਦ ਪਰਮਾਤਮਾ ਨੇ ਗਿਆਨ ਦਿੱਤਾ ਤੇ ਫਿਰ ਉਹਨੇ ਵੇਦਾਂ ਦਾ ਉਚਾਰਨ ਕੀਤਾ, ਪਰਮਾਤਮਾ ਦੀ ਉਸਤਤ ਕੀਤੀ। ਉਹ ਕਿਵੇਂ ਕੀਤੀ? ਜਦੋਂ ਉਹਦਾ ਹੱਥ ਵੱਜਿਆ ਨਾ ਵੀ ਮੇਰੇ ਥੱਲੇ ਕੁਛ ਹੈ, ਤੇ ਉਹਨੂੰ ਇੱਕ ਡੰਡੀ ਦਿਖਾਈ ਦਿੱਤੀ, ਕਮਲ ਦਾ ਫੁੱਲ ਸੀ, ਤੇ ਉਹਨਾਂ ਨੂੰ ਡੰਡੀ ਦਿਖਾਈ ਦਿੱਤੀ ਤੇ ਉਹਨਾਂ ਨੇ ਦੇਖਣ ਵਾਸਤੇ ਵੀ ਹੈ ਕੀ ਇਹ, ਉਹ ਡੰਡੀ ਵਿੱਚ ਵੜ ਗਏ। ਤੇ ਗੁਰਬਾਣੀ ਲਿਖਦੀ ਹੈ ਜੀ, ਗੁਰੂ ਸਾਹਿਬ ਦੇ ਬਚਨ ਗੁਰੂ ਨਾਨਕ ਦੇਵ ਦੇ, ਹਾਂਜੀ। ਮਹਾਰਾਜ ਕਹਿੰਦੇ ਆਵਤ ਜਾਤ ਗੁਬਾਰ, ਨਾਭ ਕਮਲ ਤੇ ਬ੍ਰਹਮਾ ਉਪਜੇ, ਵੇਦ ਪੜੇ ਲੈ ਕੰਠ ਸਵਾਰ, ਤਾਂ ਕੋ ਅੰਤ ਨ ਜਾਈ ਲਖਿਆ, ਆਵਤ ਜਾਤ ਰਹਿ ਗੁਬਾਰ, ਪ੍ਰੀਤਮ ਕਿਉ ਵਿਸਰੇ ਮੇਰੇ ਪ੍ਰਾਣ ਆਧਾਰ। ਪਰ ਜਦੋਂ ਫਸ ਗਏ ਨਾ ਉੱਥੇ, ਜਦੋਂ ਉਹ ਨਾਲੀ ਤੋਂ ਬਾਹਰ ਨਾ ਨਿਕਲਿਆ ਗਿਆ, ਉਹ ਜਿਹੜੀ ਕਮਲ ਦੇ ਫੁੱਲ ਦੀ ਜਿਹੜੀ ਡੰਡੀ ਸੀ, ਉਹ ਡੰਡੀ ਵਿੱਚ ਫਸ ਗਏ, ਨਾ ਉੱਧਰ ਜਾਇਆ ਜਾਵੇ ਤੇ ਨਾ ਉੱਧਰ ਆਇਆ ਜਾਵੇ। ਫਿਰ ਕਹਿੰਦੇ ਵੀ ਮੈਂ ਤੇ ਰੱਬ ਨਹੀਂ ਹੈਗਾ, ਮੈਨੂੰ ਤਾਂ ਭੁਲੇਖਾ ਹੀ ਹੈ। ਇਸੇ ਤਰ੍ਹਾਂ ਰੱਬ ਤੇ ਕਈਆਂ ਕਈਆਂ ਨੂੰ ਭੁਲੇਖਾ ਰੱਬ ਬਣਨ ਦਾ ਪੈ ਜਾਂਦਾ, ਇੱਥੇ ਵੀ ਪੈ ਜਾਂਦਾ ਵੀ ਮੈਂ ਹੀ ਰੱਬ ਹਾਂ, ਪੈ ਜਾਂਦਾ ਭੁਲੇਖਾ, ਕਿਉਂਕਿ ਪਰਮਾਤਮਾ ਨੇ ਸ੍ਰਿਸ਼ਟੀ ਐਸੀ ਰਚੀ ਹੈ। ਤੇ ਬ੍ਰਹਮਾ ਜੀ ਨੂੰ ਪੈ ਗਿਆ। ਫਿਰ ਉਹਨਾਂ ਨੇ ਸੱਚੇ ਮਨੋਂ ਅਰਦਾਸ ਕੀਤੀ ਵੀ ਤੂੰ ਰਚਨਹਾਰ ਹੈ, ਤੂੰ ਕੌਣ ਹੈ, ਵੀ ਤੂੰ ਮੈਨੂੰ ਕੋਈ ਗਿਆਨ ਬਖਸ਼, ਕੋਈ ਕਿਰਪਾ ਕਰ, ਵੀ ਸੋਝੀ ਬਖਸ਼ ਵੀ ਹੈ ਕੌਣ ਤੂੰ ਤੇ ਮੈਂ ਕੌਣ ਆ, ਮੇਰੇ ਬਾਰੇ ਵੀ ਤਾਂ ਪਤਾ ਲੱਗੇ ਤੇ ਮੈਨੂੰ ਤੁਹਾਡੇ ਬਾਰੇ ਪਤਾ ਲੱਗੇ।
ਇਹ ਚੀਜ਼ ਹੈ, ਇੱਕ ਸਮਝਣ ਵਾਲੀ ਗੱਲ ਹੈ ਵੀ ਮੈਨੂੰ ਰੱਬ ਬਾਰੇ ਪਤਾ ਹੋਣਾ ਚਾਹੀਦਾ ਤੇ ਮੈਨੂੰ ਆਪਣੇ ਬਾਰੇ ਵੀ ਪਤਾ ਹੋਣਾ ਚਾਹੀਦਾ। ਦੇਖੋ, ਦੋ ਚੀਜ਼ਾਂ ਨੇ। ਹੁਣ ਸਾਨੂੰ ਆਪਣੇ ਬਾਰੇ ਗਿਆਨ ਨਹੀਂ ਤੇ ਰੱਬ ਦੇ ਬਾਰੇ ਗਿਆਨ ਕਿਵੇਂ ਪ੍ਰਾਪਤ ਕਰਾਂਗੇ? ਨਿੱਜੀ ਗਿਆਨ ਹੈ, ਆਪਣੇ ਸਰੀਰ ਦਾ ਗਿਆਨ, ਆਪਣੇ ਮਨ ਦਾ ਗਿਆਨ, ਇਹ ਜੁੜਨ ਦੇ ਨਾਲ ਹੋਏਗਾ। ਬਾਣੀ ਨਾਲ ਜੁੜਾਂਗੇ ਤੇ ਸਾਨੂੰ ਸਭ ਤੋਂ ਪਹਿਲਾਂ ਸਵੈ ਗਿਆਨ ਹੋਏਗਾ, ਆਪਣੇ ਆਪ ਦਾ ਗਿਆਨ ਹੋਏਗਾ, ਮਨ ਦਾ ਗਿਆਨ ਹੋਏਗਾ, ਸਰੀਰ ਦਾ ਗਿਆਨ ਹੋਏਗਾ ਤੇ ਉਹ ਤੋਂ ਬਾਅਦ ਜਾ ਕੇ ਪਰਮਾਤਮਾ ਦਾ ਗਿਆਨ ਹੋਏਗਾ। ਉਹ ਕੋਈ ਛੋਟਾ ਮੋਟਾ ਕੰਮ ਨਹੀਂ ਹੈ, ਬਹੁਤ ਵੱਡੀ ਇੱਕ ਗੱਲ ਹੈ, ਬਹੁਤ ਵੱਡੀ ਇੱਕ ਸਿੱਖਿਆ, ਇੱਕ ਪੜ੍ਹਾਈ ਹੈ ਤੇ ਇੱਕ ਇਹ ਰਸਤੇ ਦਾ ਜਿਹੜਾ ਇੱਕ ਲੰਬਾ ਮਾਰਗ ਹੈ, ਇਹ ਗੁਰਮੁਖਾਂ ਦਾ ਮਾਰਗ ਬੜਾ ਲੰਬਾ। ਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਫਿਰ ਜਿਹੜੇ ਬ੍ਰਹਮਾ ਜੀ ਹੋਏ ਨੇ, ਬੜੇ ਮਹਾਨ ਮਹਾਪੁਰਸ਼ ਹੋਏ ਨੇ, ਤੇ ਪਰਮਾਤਮਾ ਨੇ ਫਿਰ ਉਹਨਾਂ ਨੂੰ ਗਿਆਨ ਦਿੱਤਾ ਤੇ ਗਿਆਨ ਦਿੱਤਾ, ਫਿਰ ਉਹਨਾਂ ਨੇ ਉਸਤਤ ਕੀਤੀ ਰੱਬ ਦੀ। ਚਾਰ ਵੇਦ ਉਚਾਰਨ ਕੀਤੇ ਉਹਨਾਂ ਨੇ ਮੁੱਖ ਜ਼ਬਾਨੀ, ਚਾਰ ਵੇਦ ਜਿਹੜੇ ਉਚਾਰਨ ਕੀਤੇ ਤੇ ਉਹ ਪਰਮਾਤਮਾ ਦੀ ਉਸਤਤ ਕੀਤੀ। ਫਿਰ ਉਹ ਬਾਹਰ ਆਏ, ਉਹ ਡੰਡੀ ਤੋਂ ਬਾਹਰ ਆ ਕੇ ਫਿਰ ਉਹਨਾਂ ਦਾ ਮਿਲਾਪ ਹੋਇਆ ਸ਼ਿਵ ਜੀ ਨਾਲ, ਹਾਂਜੀ, ਉਹਨਾਂ ਦਾ ਮਿਲਾਪ ਹੋਇਆ ਫਿਰ ਵਿਸ਼ਨੂੰ ਭਗਵਾਨ ਦੇ ਨਾਲ, ਹਾਂਜੀ। ਫਿਰ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਤਿੰਨ ਦੇਵ ਨੇ, ਬ੍ਰਹਮਾ ਜੀ ਤੇ ਵਿਸ਼ਨੂੰ ਜੀ ਤੇ ਸ਼ਿਵ ਜੀ। ਭਾਵੇਂ ਜੁੜੀ ਹੋਈ ਕਥਾ ਦੇਖੋ ਹੈਗੀ, ਪਰ ਇੱਕ ਇਹ ਸੱਚਾਈ ਹੈ ਕਿ ਗੁਰਬਾਣੀ ਦੇ ਵਿੱਚ ਇਹਨਾਂ ਦੇ ਬਾਰੇ ਜ਼ਿਕਰ ਆਉਂਦਾ। ਤੇ ਇਸ ਕਰਕੇ ਮਹਾਰਾਜ ਜੀ ਕਹਿੰਦੇ ਆ ਗੁਰ ਪਾਰਵਤੀ ਮਾਈ, ਹੁਣ ਜਿਹੜੀ ਪਾਰਵਤੀ ਹੋਈ ਹੈ, ਜਿਹਨੂੰ ਆਪਾਂ ਹਿੰਦੂ ਵੀਰ ਜਿਹੜੇ ਦੇਵੀ ਕਰਕੇ ਪੂਜਾ ਕਰਦੇ ਆ ਉਹਦੀ, ਉਹ ਵੀ ਉਹ ਕੋਈ ਛੋਟੀ ਮੋਟੀ ਸ਼ਕਤੀ ਨਹੀਂ ਹੈ ਭਾਈ, ਉਹ ਵੀ ਬਹੁਤ ਵੱਡੀ ਸ਼ਕਤੀ ਹੈ, ਉਹ ਵੀ ਬਹੁਤ ਵੱਡੀ ਸ਼ਕਤੀ ਹੈ। ਉਹਨੂੰ ਵੀ ਆਦਿ ਸ਼ਕਤੀ ਕਿਹਾ ਗਿਆ, ਆਦਿ ਸ਼ਕਤੀ ਕਿਹਾ ਗਿਆ। ਪਰ ਜਦੋਂ ਅਸੀਂ ਧਾਰਮਿਕ ਗ੍ਰੰਥ ਅਸੀਂ ਪੜ੍ਹਦੇ ਹਾਂ ਤੇ ਗੁਰੂ ਸਾਹਿਬ ਦੀ ਜਦੋਂ ਸਾਖੀ ਅਸੀਂ ਸੁਣਦੇ ਹਾਂ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਜਿਹੜੇ ਸਨ, ਉਹਨਾਂ ਨੂੰ ਮਿਲਣ ਵਾਸਤੇ ਜੀ ਲਹਿਣਾ ਜੀ ਗਏ ਜਦੋਂ, ਤੇ ਉਹਨਾਂ ਨੇ ਵੇਖਿਆ ਵੀ ਇੱਕ ਮਾਈ ਜਿਹੜੀ ਆ ਉਹ ਗੁਰੂ ਸਾਹਿਬ ਦੇ ਉੱਥੇ ਸੇਵਾ ਕਰ ਰਹੀ ਹੈ, ਝਾੜੂ ਫੇਰ ਰਹੀ ਹੈ। ਇੱਕ ਮਾਈ ਜਿਹੜੀ ਆ ਗੁਰੂ ਸਾਹਿਬ ਦੇ ਉੱਥੇ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜਿੱਥੇ ਰਹਿੰਦੇ ਸਨ, ਉਸ ਸਥਾਨ ਤੇ ਉਹ ਝਾੜੂ ਫੇਰ ਰਹੀ ਹੈ। ਤੇ ਮਨ ਵਿੱਚ ਬੜਾ ਸ਼ੱਕ ਹੋਇਆ ਵੀ ਦੇਖ ਮੈਂ ਤਾਂ ਤੜਕੇ ਆਇਆ, ਅੰਮ੍ਰਿਤ ਵੇਲਾ ਹੈ, ਵੀ ਇਸ ਵੇਲੇ ਅੱਧੀ ਰਾਤ ਟੱਪ ਗਈ ਹੈ, ਕੋਈ 2:30 ਵਜੇ ਦਾ ਸਮਾਂ, ਤੇ ਬੀਬੀ ਦਾ ਇੱਥੇ ਕੀ ਕੰਮ ਹੈ? ਹਾਂਜੀ, ਮਨ ਵਿੱਚ ਕਲਪਨਾ ਹੋ ਗਈ, ਮਨ ਵਿੱਚ ਕਲਪਨਾ ਹੋ ਗਈ। ਤੇ 2-3 ਦਿਨ ਚੱਲਦਾ ਰਿਹਾ ਇਹ ਕੰਮ, ਉਹ ਰੋਜ਼ ਮੱਥਾ ਟੇਕਦੇ ਸਨ ਤੇ ਮਨ ਵਿੱਚ ਫਿਰ ਸ਼ੰਕਾ ਲੈ ਕੇ ਤੁਰੇ ਫਿਰਦੇ ਸਨ ਇਸ ਤਰ੍ਹਾਂ ਨਾ। ਤਾਂ ਇੱਕ ਦਿਨ ਫਿਰ ਉਹਨਾਂ ਦੀ ਸ਼ੰਕਾ ਦੂਰ ਕਰਨ ਵਾਸਤੇ ਉਹ ਮਾਈ ਜਿਹੜੀ ਸੀ ਉਹਨੂੰ ਪੁੱਛੀ ਬੈਠੇ ਉਹ, ਤਾਂ ਕਹਿੰਦੇ ਬੀਬੀ ਜੀ ਸਤਿ ਸ੍ਰੀ ਅਕਾਲ ਜੀ, ਤੇ ਤੁਸੀਂ ਇੱਥੇ ਸੇਵਾ ਕਰਦੇ ਹੋ ਤੇ ਮੈਂ ਤੁਹਾਨੂੰ ਦੇਖਿਆ ਤੇ ਮੇਰੇ ਮਨ ਵਿੱਚ ਇਹ ਆਇਆ। ਉਹ ਕਹਿੰਦੀ ਤੇਰੇ ਮਨ ਵਿੱਚ ਕੀ ਆਇਆ, ਤੂੰ ਮੈਨੂੰ ਪਛਾਣ ਲੈ ਕੌਣ ਆ ਤੂੰ, ਮੈਂ ਕੌਣ ਆ, ਤੂੰ ਦੇਖ ਲੈ ਮੈਨੂੰ। ਕਿਉਂਕਿ ਉਹਨਾਂ ਨੇ ਲਿਖਿਆ ਵੀ ਇਹ ਗੁਰੂ ਅੰਗਦ ਦੇਵ ਜੀ ਮਾਤਾ ਦੇ ਦਰਬਾਰ ਜਾਂਦੇ ਹੁੰਦੇ ਸਨ, ਆਪਾਂ ਇਹਨਾਂ ਚੱਕਰਾਂ 'ਚ ਨਾ ਪਈਏ, ਕਿਉਂਕਿ ਗੁਰੂ ਅੰਗਦ ਦੇਵ ਮਹਾਰਾਜ ਜੀ ਉਹ ਤੋਂ ਪਹਿਲਾਂ ਵੀ ਗੁਰਮੁਖ ਹੋਣਗੇ, ਹਨਾ। ਪਰ ਕਿਉਂਕਿ ਬੰਦੇ ਨੂੰ ਸੋਝੀ ਨਹੀਂ ਹੁੰਦੀ, ਗੱਲ ਇਹ ਹੈ ਵੀ ਗੁਰੂ ਦੇ ਮਿਲਾਪ ਤੋਂ ਬਿਨਾਂ ਇਹ ਜਿਹੜਾ ਭੁਲੇਖੇ ਨਹੀਂ ਮਿਟਦੇ। ਤੇ ਗੁਰੂ ਅੰਗਦ ਦੇਵ ਜੀ ਇੱਕ ਮਹਾਨ ਸ਼ਖਸੀਅਤ ਨੇ, ਸਾਡੇ ਗੁਰੂ ਨੇ, ਤੇ ਆਪਾਂ ਇਸ ਦੇ ਬਾਰੇ ਨਹੀਂ ਕਹਿ ਸਕਦੇ ਕਿ ਉਹ ਦੇਵੀ ਦੀ ਪੂਜਾ ਕੀਤੀ ਕਿ ਨਹੀਂ ਕੀਤੀ, ਪਰ ਇੱਕ ਸਾਖੀ ਵਿੱਚ ਜ਼ਿਕਰ ਜ਼ਰੂਰ ਆਇਆ ਵੀ ਕਿਉਂਕਿ ਉਸ ਵੇਲੇ ਮਾਤਾ ਨੂੰ ਲੋਕ ਮੰਨਦੇ ਸਨ ਤੇ ਹੁਣ ਵੀ ਬਹੁਤ ਲੋਕ ਜਿਹੜੇ ਉਹ ਜੁੜੇ ਹੋਏ ਨੇ, ਮੰਨਦੇ ਨੇ, ਇੱਕ ਆਦਿ ਸ਼ਕਤੀ ਦੇ ਰੂਪ ਵਿੱਚ ਉਹਨੂੰ ਦੇਖਿਆ ਜਾਂਦਾ। ਤੇ ਉਹ ਕਹਿੰਦੀ ਵੀ ਵੇਖ ਮੈਂ ਕੌਣ ਆ, ਤੂੰ ਇੱਥੇ ਕੀ ਕਰਦੀ? ਉਹ ਕਹਿੰਦੀ ਵੀ ਇਹੀ ਤੇ ਗੱਲ ਹੈ ਵੀ ਮੈਂ ਇੱਥੋਂ ਜੋ ਕੁਝ ਲੈ ਕੇ ਜਾਂਦੀ ਹਾਂ, ਇੱਥੇ ਸੇਵਾ ਕਰਕੇ, ਮੈਂ ਇੱਥੇ ਜੋ ਮਾਂਜਾ ਮਾਰਦੀ ਹਾਂ, ਸੇਵਾ ਕਰਦੀ ਹਾਂ, ਇੱਥੋਂ ਕੁਝ ਲੈ ਕੇ ਜਾਂਦੀ ਹਾਂ, ਉਹ ਫਿਰ ਤੁਹਾਡੀ ਝੋਲੀ ਪਾਉਂਦੀ ਹਾਂ ਜਾਂ ਲੋਕਾਂ ਦੀ ਝੋਲੀ ਪਾਉਂਦੀ ਹਾਂ। ਹਾਂਜੀ, ਤੇ ਇਹ ਲਿਖਿਆ ਕਹਾਣੀਆਂ ਵਿੱਚ ਲਿਖਿਆ ਵੀ ਗੁਰੂ ਅੰਗਦ ਦੇਵ ਜੀ ਮਹਾਰਾਜ ਵੀ ਪਹਿਲਾਂ ਉਹ ਦਰਬਾਰ ਵਿੱਚ ਜਾਂਦੇ ਹੁੰਦੇ ਸਨ, ਗੁਰੂ ਮਾਤਾ ਜੀ ਦੇ ਦਰਬਾਰ ਵਿੱਚ ਜਾਂਦੇ ਹੁੰਦੇ ਸਨ। ਹਾਂਜੀ, ਮੇਰਾ ਇੱਥੇ ਕਹਿਣ ਦਾ ਭਾਵ ਇਹ ਨਹੀਂ ਹੈਗਾ ਵੀ ਤੁਸੀਂ ਉਹਦੀ ਪੂਜਾ ਕਰੋ ਜਾਂ ਨਾ ਕਰੋ, ਉਹ ਨਹੀਂ ਗੱਲ ਕਰਦਾ। ਹਾਂਜੀ, ਜਿਹੜੇ ਹੁਣ ਮੰਨਦੇ ਨੇ ਤੇ ਉਹ ਮੰਨਦੇ ਹੀ ਨੇ, ਜਿਹੜੇ ਨਹੀਂ ਮੰਨਦੇ ਉਹ ਨਹੀਂ ਮੰਨਦੇ। ਪਰ ਇੱਥੇ ਜਿਹੜਾ ਮੇਰਾ ਕਹਿਣ ਦਾ ਮਕਸਦ ਇਹ ਹੈ ਵੀ ਇੱਕ ਬਹੁਤ ਵੱਡੀ ਸ਼ਕਤੀ ਹੈ, ਉਹ ਮੁਕਰਿਆ ਨਹੀਂ ਜਾ ਸਕਦਾ, ਸ਼ਕਤੀ ਹੈ। ਤੇ ਉਹ ਸ਼ਕਤੀ ਉੱਥੇ ਗੁਰੂ ਨਾਨਕ ਦੇ ਦੇਵ ਦੇ ਦਰ ਤੇ ਜਾ ਕੇ, ਗੁਰੂ ਨਾਨਕ ਸਾਹਿਬ ਦੇ ਦਰ ਤੇ ਜਾ ਕੇ ਉੱਥੇ ਮਾਂਜਾ ਫੇਰਦੀ ਹੈ, ਉੱਥੇ ਬੋਕਰ ਭਾਰੀ ਕਰਦੀ ਹੈ। ਇਹ ਗੱਲ ਮਾਇਨੇ ਰੱਖਦੀ ਹੈ। ਹੈਂ ਜੀ, ਤਾਂ ਫਿਰ ਉਹ ਕਹਿੰਦੀ ਵੀ ਤੁਹਾਨੂੰ ਮੈਂ ਇੱਥੋਂ ਲੈ ਕੇ ਜੋ ਸੇਵਾ ਕਰਦੀ ਹਾਂ ਉਹਦਾ ਫਲ ਮਿਲਦਾ ਮੈਨੂੰ, ਜੋ ਉੱਥੋਂ ਪ੍ਰਾਪਤ ਹੁੰਦਾ, ਫਿਰ ਮੈਂ ਜਾ ਕੇ ਤੁਹਾਡੀ ਝੋਲੀ ਪਾਉਂਦੀ ਹਾਂ। ਤੇ ਫਿਰ ਕਿਉਂ ਨਾ ਸੱਚੇ ਸਿੱਧੇ ਹੀ ਉਸ ਮਾਲਕ ਨਾਲ ਜੁੜਿਆ ਜਾਵੇ ਭਾਈ, ਵੀ ਕਿਸੇ ਹੋਰ ਦਰ ਤੇ ਕਿਉਂ ਜਾਇਆ ਜਾਵੇ। ਦੇਖੋ, ਜੇ ਗੱਲ ਝੂਠ ਹੁੰਦੀ ਤੇ ਫਿਰ ਗੁਰੂ ਸਾਹਿਬ ਨੇ ਕਿਉਂ ਲਿਖਿਆ ਗਾਉਣ ਤੁਧਨੋ ਈਸ਼ਰ ਬ੍ਰਹਮਾ ਦੇਵੀ, ਲਿਖਿਆ ਨਾ ਵੀ ਤੈਨੂੰ ਦੇਵੀਆਂ ਵੀ ਗਾਉਂਦੀਆਂ ਨੇ। ਇਸ ਕਰਕੇ ਇਹ ਮਨ ਵਿੱਚੋਂ ਭਰਮ ਕੱਢੋ ਤੇ ਜੁੜੀਏ। ਗੁਰੂ ਸਾਹਿਬ ਕਹਿੰਦੇ ਵੀ ਦੇਖੋ, ਗੁਰੂ ਹੀ ਜਿਹੜਾ ਤੁਹਾਨੂੰ ਰੱਬ ਨਾਲ ਜੋੜ ਦੇਵੇ, ਗੁਰੂ ਹੀ ਈਸ਼ਰ ਹੈ, ਗੁਰੂ ਹੀ ਗੋਰਖ ਹੈ, ਗੁਰੂ ਹੀ ਬ੍ਰਹਮਾ ਹੈ ਤੇ ਗੁਰੂ ਹੀ ਉਸ ਮਾਤਾ ਪਾਰਵਤੀ ਦਾ ਰੂਪ ਹੈ। ਵੀ ਜਦੋਂ ਤੁਸੀਂ ਗੁਰੂ ਨੂੰ ਦੇਖੋ, ਗੁਰੂ ਨੂੰ ਜਦੋਂ ਮੱਥਾ ਟੇਕਣ ਜਾਓ ਤੇ ਤੁਸੀਂ ਇਹ ਸਮਝੋ ਵੀ ਸਾਰਾ ਕੁਝ ਇੱਥੇ ਹੀ ਆ, ਇੱਥੋਂ ਬਾਹਰ ਕੁਝ ਵੀ ਨਹੀਂ ਆ, ਵੀ ਇੱਥੇ ਹੀ ਆ ਸਭ ਕੁਝ। ਇਹ ਮਨ ਵਿੱਚ ਟਿਕਾ ਕਰ ਲਓ, ਇਹ ਰੱਬ ਹੈ। ਸ਼ਿਵ ਜੀ ਵੀ ਇਹੀ ਹੈ, ਬ੍ਰਹਮਾ ਜੀ ਵੀ ਇਹੀ ਹੈ, ਮਾਤਾ ਦੁਰਗਾ ਵੀ ਇਹੀ ਆ। ਹਾਂਜੀ, ਇਹ ਸਾਰਾ ਕੁਝ ਇਹੀ ਆ, ਕਿਉਂਕਿ ਗੁਰ ਪਰਮੇਸ਼ਰ ਏਕ ਹੈ, ਭੇਦ ਨਾ ਭਾਈ, ਰੱਬ ਤੇ ਗੁਰੂ ਇੱਕੋ। ਇਸ ਕਰਕੇ ਮਹਾਰਾਜ ਦੇ ਦਰ ਤੇ ਜਦੋਂ ਜਾਓ ਭਾਵੇਂ ਤੁਸੀਂ ਵੱਖਰੇ ਵੱਖਰੇ ਕਿਸੇ ਧਰਮ ਨੂੰ ਮੰਨਣ ਵਾਲੇ ਹੋ, ਕਿਸੇ ਵੀ ਧਾਰਮਿਕ ਦੇਵੀ ਦੇਵਤਿਆਂ ਦੀ ਪੂਜਾ ਕਰਨ ਵਾਲੇ ਹੋ, ਪਰ ਜਦੋਂ ਗੁਰੂ ਦੇ ਦਰ ਤੇ ਜਾਓ ਤੇ ਫਿਰ ਤੁਸੀਂ ਇਹ ਸਮਝੋ ਵੀ ਗੁਰੂ ਜਿਹੜਾ ਉਹ ਸਾਰਿਆਂ ਦਾ ਜਿਹੜਾ ਮਾਲਕ ਹੈ, ਤੇ ਗੁਰੂ ਨੂੰ ਉਸੇ ਰੂਪ ਦੇ ਵਿੱਚ ਤੱਕੋ ਵੀ ਗੁਰੂ ਉਹ ਜਿਹੜਾ ਸਾਰੇ ਗੁਰੂ ਦੇ ਅੰਦਰ ਸਮਾਏ ਹੋਏ ਨੇ, ਗੁਰੂ ਤੋਂ ਬਾਹਰ ਕੁਛ ਨਹੀਂ ਆ। ਗੁਰੂ ਰੱਬ ਹੈ, ਰੱਬ ਦਾ ਦੂਜਾ ਰੂਪ ਹੈ, ਕਿਉਂਕਿ ਰੱਬ ਨੂੰ ਤਾਂ ਦੇਖਿਆ ਨਹੀਂ ਪਿਆ, ਗੁਰੂ ਦੇ ਦਰਸ਼ਨ ਤੇ ਆਪਾਂ ਕਰਦੇ ਹੀ ਹਾਂ। ਹਾਂਜੀ, ਇਸ ਕਰਕੇ ਗੁਰੂ ਦੀ ਵੱਡੀ ਵਡਿਆਈ ਹੈ। ਗੁਰੂ ਹੀ ਈਸ਼ਰ ਹੈ, ਗੁਰੂ ਹੀ ਗੋਰਖ ਹੈ, ਗੁਰੂ ਹੀ ਬ੍ਰਹਮਾ ਹੈ ਤੇ ਗੁਰੂ ਹੀ ਪਾਰਵਤੀ ਮਾਤਾ ਹੈ। ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ। ਤੇ ਜੇ ਅਸੀਂ ਮੁੱਕਰ ਜਾਵਾਂਗੇ ਇਹਨਾਂ ਗੱਲਾਂ ਤੋਂ, ਅਸੀਂ ਆਖਾਂਗੇ ਵੀ ਅਸੀਂ ਤਾਂ ਮੰਨਦੇ ਹੀ ਨਹੀਂ ਜੀ, ਅਸੀਂ ਤਾਂ ਕਿਸੇ ਨੂੰ ਨਹੀਂ ਮੰਨਦੇ। ਮਹਾਰਾਜ ਕਹਿੰਦੇ ਫੇਰ ਤਾਂ ਗੱਲ ਅੱਗੇ ਵੱਧਦੀ ਨਹੀਂ, ਅੱਗੇ ਤੁਰਦੀ ਨਹੀਂ, ਇਹ ਤੁਹਾਡੇ ਮੁਖ ਤੋਂ ਗੱਲ ਸ਼ੋਭਾ ਨਹੀਂ ਪੈਂਦੀ, ਕਿਉਂਕਿ ਗੁਰੂ ਜਿਹੜਾ ਹੈ ਉਹ ਸਾਰੀ ਵਡਿਆਈਆਂ ਦਾ ਮਾਲਕ ਹੈ। ਗੁਰਾਂ ਇਕ ਦੇਹ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਗੁਰੂ ਨੇ ਸਾਨੂੰ ਇੱਕੋ ਗੱਲ ਦ੍ਰਿੜ ਕਰਾ ਦਿੱਤੀ ਹੈ, ਬੁਝਾ ਦਿੱਤੀ ਹੈ, ਗੱਲ ਸਮਝਾ ਦਿੱਤੀ ਹੈ। ਕਿਹੜੀ ਗੱਲ ਸਮਝਾ ਦਿੱਤੀ ਹੈ? ਕਿ ਸਾਰੇ ਜੀਆਂ ਦਾ ਜੋ ਮਾਲਕ ਹੈ ਉਹ ਮਾਲਕ ਇੱਕੋ ਹੀ ਹੈ, ਵਾਹਿਗੁਰੂ। ਉਹ ਮੈਨੂੰ ਨਾ ਕਦੇ ਭੁੱਲੇ ਵਿਸਰੇ ਨਾ, ਮੈਂ ਕਦੇ ਉਹਨੂੰ ਨਾ ਵਿਸਰਾਂ। ਹਾਂਜੀ, ਮੈਂ ਹਰ ਵੇਲੇ ਉਹਨੂੰ ਜਪਦਾ ਰਹਾਂ, ਉਹਦੇ ਨਾਲ ਜੁੜਿਆ ਰਵਾਂ, ਹਰ ਵੇਲੇ ਉੱਠਦਿਆਂ ਬਹਿੰਦਿਆਂ ਸੌਂਦਿਆਂ ਹਰ ਵੇਲੇ ਉਸ ਮਾਲਕ ਦੀ ਯਾਦ ਵਿੱਚ ਰਵਾਂ, ਉਹ ਮੈਨੂੰ ਭੁੱਲ ਨਾ ਜਾਵੇ। ਮੇਰੇ ਗੁਰੂ ਨੇ ਮੈਨੂੰ ਇੱਕੋ ਹੀ ਸੋਝੀ ਦਿੱਤੀ ਹੈ। ਇਹ ਮਹਾਰਾਜ ਜੀ ਦੇ ਅੱਜ ਦੇ ਬਚਨ ਹਨ। ਸਾਧ ਸੰਗਤ ਜੀ ਪ੍ਰਵਾਨ ਕਰੋ, ਭੁੱਲਾਂ ਚੁੱਕਾਂ ਦੀ ਖਿਮਾ ਕਰੋ, ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।